ਹਾਂ, ਇਹਦਾ ਪਿੱਛੇ ਵਿਊ ਆ। ਲੈ ਵੀ ਮਿੱਤਰੋ, ਅਸੀਂ ਹੈਗੇ ਗਵਾਚ ਗਏ ਹੁਣ। ਭਾਜੀ ਵੀ ਗਵਾਚ ਗਏ ਆ।
ਨਹੀਂ, ਗਵਾਚੇ ਤਾਂ ਨਹੀਂ, ਇੱਥੇ ਹੀ ਆ।
ਕੋਈ ਨਹੀਂ, ਗੇਟ ਲੱਭ ਲੈਂਦੇ ਆ ਕਿੱਥੇ ਆ। ਭਾਜੀ ਕਹਿੰਦੇ ਗੇਟ ਗਵਾਚ ਗਿਆ।
ਲੈ ਗਿਆ ਕੋਈ ਭਰਾਵਾ। ਉਹ ਵੇਖ, ਉਹ ਵੀ ਲੱਭਦਾ ਪਿਆ, ਮੰਮਾ ਖੜਾ ਆ ਤਾਂ ਉਹ ਵੀ ਲੱਭਦਾ।
ਉਹ ਵੀ ਗੇਟ ਲੱਭਦਾ, ਐਵੇਂ ਕਹਿੰਦਾ ਇੱਧਰ ਆ ਗੇਟ।
ਹਾਂ, ਠੀਕ ਤਾਂ ਹੈਗਾ, ਇੱਧਰ ਹੀ ਹੋਣਾ।
ਚਲੋ ਕੋਈ ਨਹੀਂ, ਘੁੰਮ ਲੈਂਦੇ ਆ ਇੱਧਰ ਸਾਰਾ। ਇੱਧਰੋਂ ਆਏ ਸੀਗੇ ਅਸੀਂ ਟਰਾਮ 'ਚ, ਟਰਾਮ ਸਾਨੂੰ ਗਲਤ ਲੈ ਗਈ ਯਾਰ। ਟਰਾਮ ਨਹੀਂ ਗਲਤ ਲੈ ਗਈ, ਅਸੀਂ ਗਲਤ ਚੜ੍ਹ ਗਏ। ਆਹ ਦੇਖ ਲਓ ਟਰਾਮ। ਉਹ ਸਾਹਮਣੇ ਸਾਹਮਣੇ ਸਮੁੰਦਰ ਹੀ ਆ, ਸਾਰਾ ਸਮੁੰਦਰ ਆ। ਇਹ 28 ਨੰਬਰ ਘੁੰਮ ਕੇ ਆਈ। ਆਹ ਬਣੀ ਨਾ ਗੱਲ ਟਰਾਮ ਦੀ।
ਹਾਂ, ਉੱਧਰ ਹੀ ਚੱਲਦੀਆਂ ਜੋ ਸਮੁੰਦਰ ਆਪਾਂ ਪਾਰ ਜਾਂਦੇ ਆ ਨਾ।
ਅੱਛਾ।
ਸ਼ਿਪ 'ਚ।
ਸ਼ਿਪ 'ਚ। ਸ਼ਿਪ ਵਾਲਾ ਗੇੜਾ ਵੀ ਕੱਢਾਂਗੇ ਹੁਣ, ਕੋਈ ਨਹੀਂ।
ਸ਼ਿਪ ਵਾਲਾ ਹੁਣੇ ਦੇਖ ਲੈਂਦੇ ਆ।
ਕਿੰਨਾ ਟਾਈਮ ਲੱਗਦਾ ਉੱਧਰ ਜਾਣ ਨੂੰ?
ਮਸੀਂ 10 ਜਾਂ 15, 10 ਕੁ ਮਿੰਟ ਨਹੀਂ ਲੱਗਦੇ।
ਕਿੰਨੇ ਟਾਈਮ ਬਾਅਦ ਜਾਂਦਾ ਸ਼ਿਪ?
ਬਸ ਇਹ ਰਹਿੰਦਾ, ਨਾਲੋਂ ਨਾਲ ਆਉਂਦੇ ਰਹਿੰਦੇ ਆ ਸ਼ਿਪ। ਇੱਕ ਚੱਲ ਜਾਂਦਾ ਆ, ਇੱਕ ਖੜ੍ਹ ਜਾਂਦਾ ਆ, ਉਹੀ ਘੁੰਮ ਕੇ ਇੱਕ ਖੜ੍ਹ ਜਾਂਦਾ, ਇੱਥੇ ਆ ਜਾਣਾ, ਇੱਕ ਆ ਜਾਣਾ।
ਸਮੁੰਦਰ ਤੇ ਕੋਈ ਨਹੀਂ, ਜਾ ਇੰਨੇ ਟਾਈਮ ਸਾਡੇ ਕੋਲ ਹੈਗਾ ਥੋੜ੍ਹਾ ਜਿਹਾ। ਤੇ ਆ ਘੁੰਮ ਲਓ ਟਰਾਮਾਂ। ਅੱਜ ਤੁਹਾਨੂੰ ਸਾਰਾ ਹੀ ਘੁਮਾ ਦੇਣਾ ਆਪਾਂ ਲਿਸਬਨ। ਨਹੀਂ, ਸਾਰਾ ਤਾਂ ਨਹੀਂ, ਥੋੜ੍ਹਾ ਬਹੁਤਾ। ਹਾਂ, ਸਤਿ ਸ੍ਰੀ ਅਕਾਲ ਜੀ। ਆ ਉੱਧਰ ਵੀ ਆਈਆਂ ਆ, ਅਸੀਂ ਗਲਤ ਚੜ੍ਹ ਗਏ ਆ। ਆਹ ਕੰਮ ਚੱਲਦਾ ਉੱਪਰ। ਟੂਰਿਸਟ ਬਹੁਤ ਆਇਆ ਹੈ ਗਾਇਸ ਇੱਥੇ, ਟੂਰਿਸਟ ਬਹੁਤ ਜ਼ਿਆਦਾ ਹੈ, ਘੁੰਮਣ ਆਏ। ਤੇ ਇੱਧਰ ਦੁਕਾਨਾਂ, ਸਾਰੀ ਮਾਰਕੀਟ ਹੋ ਗਈ ਇੱਧਰ। ਆਹ ਦੇਖ ਲਓ ਚਰਚ। ਇੱਕ ਹੋਰ ਆ ਗਈ ਆ, ਉਹਦੇ ਖਿੱਚੀ ਹੋਏ ਨੇ। ਖਿੱਚ ਲਾ, ਖਿੱਚ ਲਾ ਇਹਨੂੰ, ਭਜਾ ਲਾ, ਭਜਾ ਲਾ। Obrigado. ਬਹੁਤ ਸੋਹਣਾ ਵਿਊ ਹੈ ਯਾਰ।
ਮਿੱਟੀ ਉਡਾਉਂਦਾ ਹੀ ਜਾਂਦਾ ਆ।
ਇਹਨੂੰ ਲੱਭਦੇ ਆ ਅਸੀਂ, ਕਦ ਦੇ ਲੱਭੀ ਜਾਂਦੇ ਇਹਨੂੰ, ਦੇਖ ਲਾ। ਸਾਨੂੰ 15-20 ਮਿੰਟ ਹੋ ਗਏ ਲੱਭਦੇ ਨੂੰ। ਬਹੁਤ ਸੋਹਣੀ ਜਗ੍ਹਾ ਹੈ ਯਾਰ, ਬਹੁਤ ਸੋਹਣਾ ਘੁੰਮਣ ਨੂੰ ਆ। ਬਹੁਤ ਸੋਹਣਾ ਗੇਟ ਹੈ।
ਫੋਟੋ ਸਹੀ ਨਹੀਂ।
ਬਹੁਤ ਸੋਹਣਾ ਯਾਰ, ਬਹੁਤ ਸੋਹਣਾ। ਰੁਕ ਲਓ, ਲਾਈਟ ਲੱਗੀ ਆ।
ਨਾ, ਨਾ।
ਆਹ ਦੇਖ ਲਓ ਜੀ ਗੱਡੀਆਂ ਇੱਥੇ ਘੁੰਮਣ ਫਿਰਨ ਲਈ। ਆਹ ਟਰਾਮ ਭਾਜੀ, ਆਹ ਟਰਾਮ ਚ ਆਉਣਾ ਸੀ ਆਪਾਂ। ਉਹ ਲੱਗ ਗਈ ਸਾਡੀ ਲਾਈਟ, ਅਸੀਂ ਹੁਣ ਚੱਲੇ ਸਮੁੰਦਰ ਵੱਲ ਤੇ ਸਮੁੰਦਰ ਤੇ ਘੁੰਮ ਕੇ ਆਉਂਦੇ ਆ ਮਾੜਾ ਮਾੜਾ, ਮੱਠਾ ਮੱਠਾ ਦੇਖ ਆਈਏ ਮਾਹੌਲ। ਆਹ ਟਰਾਮ ਆ ਗਈ ਇੱਧਰ, ਰੋਕ ਲਾ, ਰੋਕ ਲਾ, ਲੰਘ ਲੈਣ ਦੇ ਸਾਨੂੰ। ਮਾਮਾ ਘੁੰਮਣ ਆਏ ਆ, ਮਾਮਾ ਯੂਰਪ ਆਏ ਆ।
ਉਹੀ ਲੱਗਦਾ ਜੱਥਾ ਲੈ ਕੇ ਆਏ ਆ ਘੁੰਮਣ ਵੀ।
ਇਹ ਜਥਾ ਆਇਆ ਜੀ, ਆ ਪਤਾ ਨਹੀਂ ਕਿਹੜੀ ਕੰਟਰੀ ਤੋਂ ਜਥਾ ਆਇਆ ਹੋਣਾ ਘੁੰਮਣ।
ਆ ਇਹਨਾਂ ਦਾ ਹੈੱਡ ਖੜਾ ਆ, ਸਮਝਾਉਂਦਾ ਇਹਨਾਂ ਨੂੰ, ਤੁਸੀਂ ਇੱਧਰ ਨਹੀਂ ਜਾਣਾ, ਉੱਧਰ ਨਹੀਂ ਜਾਣਾ।
El arco tenéis unas concretas y tenéis alegorías. Las alegorías son figuras que representan a las virtudes. Vamos a ir una por una. Arriba de todo hay una
ਬਹੁਤ ਖੁੱਲ੍ਹੀ ਜਗ੍ਹਾ। ਇੱਥੇ ਮਨਾਉਂਦੇ ਹੋਣੇ ਨਿਊ ਈਅਰ ਕਿ ਨਹੀਂ?
ਆਹ ਤਾਂ ਇਹਨਾਂ ਦਾ ਗੜ੍ਹ ਵਾ, ਇੱਥੇ ਟੂਰਿਸਟ, ਸਾਰੇ ਟੂਰਿਸਟ ਇੱਥੇ ਆਉਂਦੇ ਘੁੰਮਣ।
ਤੇ ਟੂਰਿਸਟ ਪਲੇਸ ਹੀ ਹੋ ਗਈ ਇਹ।
ਟੂਰਿਸਟ ਪਲੇਸ ਮੇਨ ਆ ਇਹ ਨਾ ਇੱਥੇ ਦੀ।
ਮੇਨ ਹੋ ਗਈ। ਆਹ ਲੈ ਜੀ ਸਮੁੰਦਰ ਦੇਖ ਲਓ, ਸਮੁੰਦਰ ਵੱਲ ਜਾਂਦੇ ਪਏ ਆ। ਵਾਟਾਂ ਹੀ ਬੜੀਆਂ ਯਾਰ।
ਇੱਧਰ ਵਾ ਉਹ।
ਉਹ ਦੇ ਨਿਊਯਾਰਕ ਵਾਲਾ ਬੁੱਤ ਬਣਿਆ, ਇੱਥੋਂ ਨਹੀਂ ਦਿਖਣਾ। ਕੋਈ ਨਹੀਂ, ਉਹਦੇ ਕੋਲ ਚੱਲਾਂਗੇ।
ਇੱਥੇ ਮਸ਼ਹੂਰ ਆ Portugal ਦਾ ਜਿੱਦਾਂ।
ਅੱਛਾ, ਅੱਛਾ।
ਫੋਟੋਆਂ 'ਚ ਵਗੈਰਾ ਸਾਰਾ ਇਹ ਪੁਲ ਵਾ ਇੱਧਰਲਾ ਜਿਹੜਾ, ਜਿਹਦੀ ਫੋਟੋਆਂ ਬਹੁਤ ਆਉਂਦੀਆਂ ਹਨਾ।
ਆਹ ਉਹਦੇ ਪੁਲ।
ਪੁਲ ਜਿਹੜਾ ਆ।
ਹੋ ਗਿਆ, ਸਹੀ ਹੋ ਗਿਆ।
ਬ੍ਰਿਜ ਜਿਹੜਾ ਬਣਿਆ।
ਐਤਵਾਰ ਨੂੰ ਕੱਟਾਂਗੇ ਇਹਦਾ ਟੂਰ।
ਹਾਂ, ਇਹ ਮੰਤੀਚੋ ਵਾਲੀ ਸਾਈਡ ਨੂੰ ਜਾਂਦੇ ਨੂੰ ਆ। ਇਹ ਮੰਤੀਚੋ ਵਾਲੀ ਸਾਈਡ ਨੂੰ ਜਾਂਦੇ ਆ।
ਸਹੀ ਆ, ਉਹ ਪੁਲ ਹੋ ਗਿਆ।
ਆ ਬਸ ਇੱਦਾਂ ਘੁੰਮ ਕੇ।
ਇੱਧਰ ਆ ਭਾਜੀ ਰੁਕਣਾ ਆਪਾਂ ਤੇ। ਇੱਧਰ ਜਾਣਾ।
ਇੱਧਰ ਤਾਂ ਕੁਝ ਨਹੀਂ ਹੈਗਾ ਇੱਧਰ। ਓਏ ਆਹ ਇੱਥੇ ਪਰ ਟਿਕਟ ਟੁਕਟ ਲੱਗਦੀ ਹੈ ਮੇਰੇ ਖਿਆਲ ਨਾਲ।
ਦੇਖ ਲਓ।
ਸੱਤੇ ਰੂਸ ਆ।
ਸੱਤੇ ਰੂਸ?
ਸੱਤੇ ਰੂਸ ਆ ਚਿੜੀਆ ਘਰ, ਉੱਥੇ ਉਹ ਟਿਕਟ ਲੱਗਦੀ ਹੈ।
ਇੱਥੇ ਟਿਕਟ ਹੀ ਲੱਗਣੀ ਹੈ ਚਿੜੀਆ ਘਰ 'ਚ।
ਕਮਾਈ ਵੀ ਟੂਰਿਸਟ ਦੇ ਉੱਤੇ ਆ।
ਵਾਓ, ਆਹ ਆ ਜੀ ਸਮੁੰਦਰ, ਉਹ ਸਮੁੰਦਰੋਂ ਪਾਰ।
ਇੱਧਰ ਹੋ ਜਾਂਦਾ ਜਾ ਕੇ, ਉਹ ਅੱਗੇ ਜਾ ਕੇ ਹੋ ਜਾਂਦਾ ਹੋਣਾ ਨਾ।
ਆਹ ਸਾਰਾ ਹੀ ਇੱਧਰ।
ਉਹ ਸਾਰਾ ਹੀ ਖੁੱਲ੍ਹਾ ਹੀ ਆ ਸਮੁੰਦਰ, ਬਹੁਤ ਸੋਹਣਾ ਯਾਰ।
ਕ੍ਰੋਸਿੰਗ ਹੈ ਇਹਨਾਂ ਦੀ ਬਸ, ਆਹ ਕ੍ਰੋਸਿੰਗ ਉੱਥੋਂ ਕਰਦਾ ਆ। ਅੱਗੇ ਉਹ ਮਿਲਦੇ ਆ ਸ਼ਿਪ, ਉੱਥੋਂ ਕ੍ਰੋਸਿੰਗ ਕਰਦੇ ਆ।
ਚੱਲੀਏ ਸ਼ਿਪ ਵੱਲ ਨੂੰ। ਆਹ ਦੇਖ ਲਓ ਜੀ ਸਮੁੰਦਰ, ਸਮੁੰਦਰ। ਇੱਥੇ ਘੁੰਮਣ ਆਏ ਹੋ ਆ, ਬਹੁਤ ਸਮੁੰਦਰ ਤੇ ਆਉਂਦੇ ਘੁੰਮਣ। ਵਧੀਆ ਯਾਰ, ਸੋਹਣਾ ਹੈ ਯਾਰ। ਇੱਥੇ ਨਾਲੇ ਹੀ ਚੱਕ ਲੈਣਾ ਪੁਲਿਸ ਨੇ ਥੱਲੇ ਨੂੰ ਕਿਸੇ ਦਾ। ਹੈਂ ਭਾਜੀ? ਗਾਇਸ, ਆਵਾਜ਼ ਸੁਣੋ, ਆਵਾਜ਼ ਪਾਣੀ ਦੀ। ਆਹ ਤੇ ਇੱਧਰ ਕਿੰਨਾ ਸੋਹਣਾ ਹੈ। ਸੋਹਣੀ ਹੈ ਯਾਰ ਜਗ੍ਹਾ ਭਾਜੀ, ਵਧੀਆ ਹੈ।
ਆਪਣੇ ਲਈ ਹੈ ਨਾ।
ਘੁੰਮਣ ਲਈ ਬਹੁਤ ਸੋਹਣਾ ਹੈ ਯਾਰ। ਉਹ ਪਾਣੀ ਚੈੱਕ ਕਰੋ। ਇੰਡੀਆ ਵਾਲੇ ਆਟੋ ਚੱਲਦੇ ਇੱਧਰ। ਇੰਡੀਆ ਵਾਲੀ ਭੁੰਡੀ।
ਬਜਾਜ ਦੀ ਆ।
ਪਤਾ ਨਹੀਂ ਕਿਹੜੀ ਆ, ਇੰਡੀਆ ਤਾਂ ਹੋ ਰਹੀ ਆ। ਮੈਂ ਤਾਂ ਕਿੱਦਾਂ ਬੈਠੇ ਇੱਥੇ ਨਜ਼ਾਰੇ ਨਾਲ ਧੁੱਪ ਸੇਕਦੇ ਆ। ਆਹ ਤੇ ਸ਼ਿਪ ਆਉਂਦੇ। ਆਹ ਕਿਤੇ ਚੱਲਿਆ ਹੋਣਾ ਉੱਧਰ। ਉਹ ਤੇ ਸ਼ਿਪ ਆ ਗਿਆ ਇੱਧਰ। ਸ਼ਿਪ ਆ ਗਿਆ ਘੁੰਮ ਕੇ, ਗੇੜੀ ਕੱਢ ਕੇ। ਪਾਣੀ ਚੈੱਕ ਕਰੋ, ਪਾਣੀ। ਇਹ ਆ ਚੱਕ, ਛੋਟੀ ਸੀਗੀ।
ਉੱਪਰ ਹੀ ਆ ਦੂਆ ਟਾਇਰ ਦਾ। ਥੱਲੇ ਦੀ ਨਾ, ਉੱਪਰ ਥੱਲੇ ਜਾਂਦਾ।
ਉਹ ਵਾਲਾ? ਆਹੋ, ਹਿਲਦਾ ਨਾ ਉਹ। ਆ ਬੀਮਾ ਹੀ ਆ।
ਉਹ ਵੀ ਇੱਦਾਂ ਹੀ ਹੋਣਾ, ਉਹਦੇ ਹੁਣ ਸ਼ਿਪ ਰੁਕ ਜਾਣਾ।
ਤੋ ਅਸੀਂ, ਲਓ ਜੀ, ਅਸੀਂ ਹੁਣ ਚੱਲੇ ਆਂ ਤੇ ਸ਼ਿਪ ਤੇ ਚੜ੍ਹਦੇ ਆਂ ਜਾ ਕੇ। ਨਹੀਂ, ਭਰ ਕੇ ਲੈ ਕੇ ਜਾਊਗੇ। ਉਹ ਜਹਾਜ਼। ਏਅਰਪੋਰਟ ਕਿੱਧਰ ਪੈ ਜਾਂਦਾ? ਏਅਰਪੋਰਟ ਇੱਧਰਲੀ ਸਾਈਡ ਤੇ ਪੈ ਜਾਂਦਾ, ਉਹ ਜਹਾਜ਼ ਉਤਰਦਾ ਲੱਗਦਾ ਇੱਧਰਲੀ ਸਾਈਡ ਨੂੰ।
ਆਪਣੇ ਬਾਈ ਨੇ ਅੱਜ ਸਾਰਾ ਹੀ ਘੁਮਾਤਾ ਆਪਾਂ ਨੂੰ ਸਾਰਾ ਹੀ। ਬਾਈ ਕਹਿੰਦਾ ਤੂੰ ਟੈਨਸ਼ਨ ਨਹੀਂ ਲੈਣੀ, ਘੁੰਮਣਾ ਕਿੱਥੇ ਘੁੰਮਣਾ ਦੱਸ। ਬਾਈ ਦਾ ਬਹੁਤ ਬਹੁਤ ਓਬਰੀਗਾਦੋ ਆ।
ਇਹਨੇ ਆ ਜਾਣਾ, ਇਹਨੇ ਉੱਧਰ ਪਹੁੰਚ ਜਾਣਾ ਜਦ ਤੱਕ।
ਅੱਛਾ, ਦੋ ਸ਼ਿਪ ਲਾਏ ਹੋਏ ਨਹੀਂ, ਗੇੜੇ ਕੱਢੀ ਜਾਂਦੇ।
ਆਈ ਜਾਣਾ, ਆਈ ਜਾਣਾ, ਘੁੰਮੀ ਜਾਣਾ।
ਸਹੀ ਆ, ਅੱਜ ਸ਼ਿਪ ਦਾ ਗੇੜਾ ਕੱਢ ਹੀ ਲੈਣਾ ਫਾਈਨਲੀ। ਇਹ ਵੀ ਕੀੜਾ ਕੱਢ ਹੀ ਲਈਏ। ਆ ਲਓ ਜੀ, ਲੱਗੇ ਸ਼ਿਪ 'ਚ ਐਂਟਰ ਹੋਣ।
ਬਹਿਣ ਲੱਗੇ ਜੀ ਆਪਾਂ।
ਵਾਹਿਗੁਰੂ ਭਲਾ ਕਰੇ ਸਾਰਿਆਂ ਦਾ।
ਉਹਨੂੰ ਰੋਕੀ, ਮੈਂ ਤਾਂ ਵੀਡੀਓ ਬਣਾਉਂਦਾ। ਮੈਂ ਤਾਂ ਵੀਡੀਓ ਬਣਾਉਣਾ ਚੜਾ। ਹੁਣ ਜਦੋਂ ਐਂਟਰ ਕਰ ਗਏ ਨਾ ਤੇ ਗੇਟ ਲੱਗਾ ਇੱਕ। ਜਦੋਂ ਬੰਦਾ ਐਂਟਰ ਕਰ ਗਿਆ ਨਾ ਅੰਦਰ,
ਫੇਰ ਨਹੀਂ ਲੈ ਕੇ ਹੀ ਜਾਣਾ। ਹਾਂ, ਦੇਖੋ ਕਿੱਦਾਂ ਝੂਲਦਾ ਹੈ।
ਸਾਰਾ ਪਾਣੀ ਦਾ ਹੀ ਆ।
ਮੈਂ ਪਹਿਲੀ ਵਾਰ ਬੈਠਾ ਐਡੇ ਸ਼ਿਪ 'ਚ। ਆਹ ਦੇਖ ਲਓ ਸ਼ਿਪ ਅੰਦਰ ਕਿੰਨਾ ਸੋਹਣਾ। ਆਹ ਲਓ ਜੀ, ਸ਼ਿਪ 'ਚ ਬੈਠੇ ਆ, ਪਰ ਆਪਣਾ ਵੀ ਹੁਣ ਫੋਨ ਹੋ ਗਿਆ ਫੁੱਲ ਤੇ ਵੀਡੀਓ ਇੱਥੇ ਹੀ ਬੰਦ ਹੋ ਜਾਣੀ ਆ ਆਪਣੀ। ਅਗਲੀ ਵੀਡੀਓ 'ਚ ਮਿਲਾਂਗੇ, ਠੀਕ ਆ। ਇੱਧਰ ਸਾਰੇ ਸ਼ਿਪ 'ਚ ਬੈਠੇ ਆ। ਉੱਧਰ ਰਹਿ ਗਿਆ ਜੀ ਆਪਣਾ, ਉੱਧਰ, ਉਹ ਉੱਧਰ ਰਹਿ ਗਿਆ ਆਪਣਾ ਲਿਸਬਨ। ਉਹ ਛਿਪ ਜਾਂਦਾ ਇੱਕ ਤੁਰਿਆ। ਆਹ ਲਓ ਜੀ ਸਮੁੰਦਰ ਦੇਖੋ, ਸਮੁੰਦਰ, ਇਹਨੂੰ ਕਹਿੰਦੇ ਜੀ ਸਮੁੰਦਰ। ਭਾਜੀ, ਕਿੱਦਾਂ ਦਾ ਲੱਗ ਰਿਹਾ ਘੁੰਮ ਕੇ?
ਬਸ ਲੱਗਣਾ ਕੀ ਆ।
ਬਸ।
ਫ੍ਰੀ ਸੀਗੇ ਆਪਾਂ, ਆ ਗਏ ਘੁੰਮਣ।
ਪਾਣੀ ਵਾਲੀ ਬੱਸ।
ਪਾਣੀ ਵਾਲੀ ਬੱਸ, ਬਾਦਲ ਜੀ ਵਾਲੀ ਬੱਸ ਹੈ।
ਬਾਦਲ ਜੀ ਵਾਲੀ ਬੱਸ ਹੈ।
ਨਹਿਰਾਂ ਦੇ ਵਿੱਚ ਚੱਲਿਆ ਕਰੂਗੀਆਂ ਬੱਸਾਂ ਸਾਡੀਆਂ।
ਨਹਿਰਾਂ 'ਚ।
ਇਹ ਉਹ ਬੱਸਾਂ ਆ।
ਆਹ ਲਓ ਜੀ, ਪਹੁੰਚ ਗਏ ਦੂਜੇ ਕਿਨਾਰੇ ਤੇ। ਆਹ ਦੇਖੋ ਵੀ ਜਹਾਜ਼ ਸਾਈਡ ਤੇ ਲਾਉਂਦੇ ਆ। ਉਹ ਭਾਈ ਖੜਾ, ਉਹਦੇ ਕੁੰਡੀ ਪਾਉਣੀ ਉਹਨੇ ਹੁਣ।
ਮੱਛੀ ਪਾਉਣ ਲੱਗਾ, ਮਗਰਮੱਛ।
ਇਹਨੂੰ ਤੁਰ ਪਿਆ, ਤੁਰ ਪਿਆ, ਤੁਰ ਪਿਆ। ਹੈਗਾ ਦੇਖ ਲਓ ਜਹਾਜ਼ ਦਾ ਮੂੰਹ ਇੱਧਰ ਨੂੰ ਆ। ਚੱਲ, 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 ਚੱਲ। ਚੱਲ, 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 ਚੱਲ। ਉਹ ਭਾਈ ਲੱਗਾ ਕੁੰਡੀਆਂ ਪਾਉਣ।
ਚਲੋ ਜੀ। ਜੀ ਨਿਕਲ ਗਏ ਬਾਹਰ ਅਸੀਂ, ਖਤਮ ਖਤਮ। ਹੁਣ ਵਾਪਸ ਫੜ ਲੈਣਾ ਇਹਨੂੰ ਫਿਰ। ਆ ਲਓ ਜੀ, ਨਿੱਕਾ ਜਿਹਾ ਬੀਚ। ਆ ਇੱਧਰ ਖੜਾ ਸ਼ਿਪ ਜੀ ਖਰਾਬ ਹੀ ਖੜਾ ਇੱਧਰ। ਉਹ ਨਿੱਕੇ ਨਿੱਕੀ ਕਿਸ਼ਤੀਆਂ।
ਉਹ ਪਰਲੇ ਦੀ ਉਹ ਲੱਗੀ ਹੋਈ ਦੁਆਲੇ।
ਉਹ ਤਾਂ ਕੰਮ ਚੱਲਦਾ ਹੁਣ। ਆ ਇੱਥੋਂ ਬੱਸਾਂ ਜਾਂਦੀਆਂ ਆ।
ਸਟੈਚੂ ਲੱਗਾ।
ਸੋਹਣੀ ਹੈ ਗਾਇਸ, ਬਹੁਤ ਸੋਹਣੀ ਜਗ੍ਹਾ, ਬਹੁਤ ਸੋਹਣਾ ਘੁੰਮਣ ਨੂੰ, ਸਾਰਾ ਹੀ ਬਹੁਤ ਸੋਹਣਾ ਹੈ, ਬਹੁਤ ਸੋਹਣਾ ਬੀਚ ਹੈ, ਬਹੁਤ ਸੋਹਣਾ ਘੁੰਮਣ ਨੂੰ। ਘੁੰਮਣ ਫਿਰਨ ਆਓ ਇੱਥੇ, ਨਜ਼ਾਰੇ ਲਓ ਜ਼ਿੰਦਗੀ ਦੇ। ਆਹ ਦੇਖੋ ਗਾਇਸ, ਇੱਥੋਂ ਹੀ ਉਤਰੇ ਆਪਾਂ, ਇੱਥੋਂ ਹੀ ਆਪਾਂ ਹੁਣ ਵਾਪਸੀ ਦਾ ਫੜ ਲੈਣਾ ਹੈ, ਆਪਾਂ ਵਾਪਸੀ ਚੱਲ ਜਾਣਾ ਫਿਰ। ਉੱਥੋਂ ਆਏ ਆਪਾਂ, ਉਹ ਉੱਧਰੋਂ, ਇੱਧਰੋਂ ਆਏ ਆਪਾਂ ਤੇ ਆਪਾਂ ਇੱਧਰ ਹੀ ਹੁਣ ਚੱਲ ਜਾਣਾ ਵਾਪਸ। ਇੱਥੇ ਘੁੰਮਣ ਨੂੰ ਆ, ਇੱਥੇ ਥੋੜਾ ਜਿਹਾ ਛੋਟਾ ਜਿਹਾ ਬੀਚ ਉਹ ਪਰਲੀ ਸਾਈਡ ਤੇ ਹੈਗਾ ਹੈ, ਰੇਤਾ ਰੂਤਾ ਸਾਰਾ ਆਲੇ ਦੁਆਲੇ ਹੈਗਾ ਘੁੰਮਣ ਨੂੰ। ਇੱਥੇ ਤੁਸੀਂ ਘੁੰਮ ਸਕਦੇ। ਇਹਦਾ ਨਾਂ ਤਾਂ ਹੁਣ ਪਤਾ ਨਹੀਂ ਕੀ ਆ, ਨਾਂ ਪੜ੍ਹਦੇ ਆ ਇਹਦਾ ਬਾਅਦ ਚ ਜਾ ਕੇ। ਸੋਹਣਾ ਆ ਪਰ, ਸੋਹਣੀ ਜਗ੍ਹਾ ਘੁੰਮਣ ਨੂੰ। ਉਹ ਦੇਖ ਤੁਰਿਆ ਜਾਂਦਾ ਉਹ ਦੇਖ।